ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨ ਰਾਇਲ ਕਲੈਕਸ਼ਨ ਤੇ ਤੁਹਾਡਾ ਸਵਾਗਤ ਕਰਦੀ ਹਾਂ। ਸੋ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਫੁਲਕਾਰੀ ਦਾ ਕੰਮ ਕਰਨ ਦੀ ਪੁਰਾਤਨ ਤਰੀਕੇ ਦੀ, ਕਿ ਪਿਛਲੇ ਜ਼ਮਾਨੇ ਦੇ ਵਿੱਚ ਕਿਵੇਂ ਕੰਮ ਕੀਤਾ ਜਾਂਦਾ ਸੀਗਾ। ਸੋ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਚਲੋ ਜੀ, ਵੇਖਦੇ ਹਾਂ ਵੀਡੀਓ। ਹਾਂਜੀ, ਅੱਜ ਆਪਾਂ ਕਰ ਰਹੇ ਹਾਂ ਜਮਾ ਪੁਰਾਤਨ ਕੰਮ ਜਿਹੜਾ ਪਹਿਲਾਂ ਕਰਦੇ ਸੀਗੇ, ਬਿਲਕੁਲ ਜਮਾ ਸਹੀ, ਉਹ ਵੀ ਪੁਰਾਣੀਆਂ ਬੁੜੀਆਂ ਕਰਦੀਆਂ ਸੀ ਹਨਾ, ਨਾਨੀਆਂ ਦਾਦੀਆਂ ਜੋ ਵੀ ਮਾਤਾਵਾਂ ਸਾਡੀਆਂ। ਤੇ ਇਹ ਦੇਖੋ, ਇੱਧਰ ਮੈਂ ਥੋੜਾ ਜਿਹਾ ਡਿਜ਼ਾਈਨ ਬਣਾਇਆ ਹੋਇਆ, ਤਾਂ ਆਪਾਂ ਥੋੜਾ ਜਿਹਾ ਇੱਧਰੋਂ ਬਣਾ ਰਹੇ ਹਾਂ। ਉਹ ਕਰਦੇ ਸੀ ਜੀ ਪੁੱਠੇ ਪਾਸਿਓਂ ਕੰਮ, ਤੇ ਆਹ ਵਾਲਾ ਜਿਹੜਾ ਮੈਂ ਬਣਾਇਆ, ਮੈਂ ਹੱਥ ਦੇ ਨਾਲ ਹੀ ਛਾਪਿਆ ਪੈਨ ਦੀ ਹੈਲਪ ਦੇ ਲੈ ਕੇ। ਸੋ ਇੱਕ ਵਾਰੀ ਬਸ ਟੰਗ ਕੇ ਮੈਂ ਦੇਖ ਲਾਂ ਵੀ ਕਿੱਧਰੋਂ ਕਿੱਧਰ ਨੂੰ ਪਾ ਰਹੇ ਆਪਾਂ। ਪਹਿਲਾਂ ਵਾਲੇ ਜਿਹੜੇ ਕੰਮ ਕਰਦੇ ਸੀ ਨਾ ਵੀ ਉਹ ਪੁੱਠੇ ਪਾਸਿਓਂ ਕੰਮ ਕਰਦੇ ਸੀਗੇ, ਜਿਹੜੇ ਇੱਧਰ ਟਾਂਕੇ ਆਉਂਦੇ ਸੀ, ਕਹਿਣ ਦਾ ਮਤਲਬ ਵੀ ਆਹ ਵਾਲੇ ਟਾਂਕੇ ਆਏ, ਉਹ ਸਿਰਫ ਇੱਧਰਲੇ ਪਾਸਿਓਂ ਇੱਧਰੋਂ ਕੰਮ ਕਰਦੇ ਸੀਗੇ, ਦੇਖਦੇ ਨਹੀਂ ਸੀ। ਜਿਵੇਂ ਹੁਣ ਆਹ ਇੱਕ ਇੱਕ ਧਾਗਾ ਚੱਕੀ ਜਾਣਾ ਉਹਨਾਂ ਨੇ ਹਨਾ, ਕੰਮ ਕਰੀ ਜਾਣਾ। ਆਹ ਦੇਖੋ, ਆਹ ਧਾਗਾ ਇੱਧਰ ਗਿਆ, ਫਿਰ ਉਹਨਾਂ ਨੇ ਇੱਧਰੋਂ ਧਾਗਾ ਕੱਢ ਲੈਣਾ, ਇੱਧਰੋਂ ਸੂਈ ਆਏ। ਤਾਂ ਇਹ ਜਿਹੜੇ ਕੰਮ ਕਰਨ ਦਾ ਤਰੀਕਾ ਸੀ ਉਹਨਾਂ ਦਾ। ਇੱਧਰੋਂ ਹੁਣ ਧਾਗਾ ਘਟਾ ਕੇ ਨੀਚੇ ਨੂੰ ਲੈ ਗਏ। ਇਹ ਕੰਮ ਕਰਨ ਦਾ ਜਮਾ ਬਿਲਕੁਲ ਸਹੀ ਤਰੀਕਾ ਸੀਗਾ, ਤੇ ਜਿਹੜਾ ਕੰਮ ਹੁੰਦਾ ਸੀਗਾ ਨਾ, ਉਹ ਕੰਮ ਵੀ ਬਹੁਤ ਸਾਫ਼ ਹੁੰਦਾ ਸੀ। ਉਹ ਪੁੱਠੇ ਪਾਸਿਓਂ ਕੰਮ ਕਰਦੇ ਸੀ ਹਨਾ, ਸਿੱਧੇ ਪਾਸਿਓਂ ਨਹੀਂ ਕੰਮ ਕਰਦੇ ਸੀਗੇ। ਹੁਣ ਅਸੀਂ ਸਿੱਧੇ ਪਾਸਿਓਂ ਕੰਮ ਕਰਦੇ ਹਾਂ। ਮੈਂ ਪਹਿਲਾਂ ਵੀ ਆਪਦੀਆਂ ਵੀਡੀਓ ਇਹ ਵਾਲੀਆਂ ਪਾਈਆਂ ਨੇ, ਉਹ ਆਪਾਂ ਸਿੱਧੇ ਪਾਸਿਓਂ ਕੰਮ ਕਰਨ ਦਾ ਤਰੀਕਾ ਜਿਹੜਾ ਪਾਇਆ ਹੋਇਆ ਸੀਗਾ। ਤਾਂ ਇਹ ਵਾਲਾ ਕੰਮ ਕਰਨ ਦਾ ਤਰੀਕਾ ਜਿਹੜਾ ਹੈਗਾ ਪੁਰਾਤਨ ਆ। ਸੋ ਇਹਦੇ ਵਿੱਚ ਅਸੀਂ ਕਾਟੀ ਤੋਪਾ ਵੀ ਇਸ ਤਰੀਕੇ ਨਾਲ ਪਾਉਣੇ ਆ, ਜਿਹਨੂੰ ਮੱਖੀ ਤੋਪਾ ਕਹਿ ਦਿੰਦੇ ਆ। ਜਿੰਨੇ ਵੀ ਟਾਂਕੇ ਆ ਉਹ ਸਾਰੇ ਇਹਦੇ ਵਿੱਚ ਐਸੇ ਪਾਸਿਓਂ ਹੀ ਪਾਉਂਦੇ ਸੀ। ਇਸ ਨਾਲ ਜਿਹੜਾ ਸੀਗਾ ਮਤਲਬ ਇੱਕ ਤਾਂ ਕੱਪੜਾ ਨਹੀਂ ਮੈਲਾ ਹੁੰਦਾ ਸੀ, ਇੱਕ ਧਾਗਾ ਨਹੀਂ ਖਰਾਬ ਹੁੰਦਾ ਸੀ, ਧਾਗਾ ਪਿਛਲੇ ਪਾਸੇ ਰਹਿ ਜਾਂਦਾ ਸੀ। ਤਾਂ ਜੋ ਵੀ ਮਤਲਬ ਆਪਾਂ ਕੰਮ ਕਰਦੇ ਹਾਂ ਨਾ ਵੀ ਬਹੁਤ ਟਾਈਮ ਦੇ ਵਿੱਚ ਇਹ ਚੀਜ਼ ਪੂਰੀ ਹੁੰਦੀ ਆ, ਮੈਲ ਹੁੰਦੀ ਸੀ ਤਾਂ ਉਹ ਸਾਰੀ ਇਸ ਪਾਸੇ ਦੇ ਹੱਥਾਂ ਦੇ ਨਾਲ ਲੱਗਦੀ ਸੀ। ਪੁੱਠੇ ਪਾਸੇ ਜਿਹੜਾ ਸਾਡਾ ਸਿੱਧਾ ਪਾਸਾ ਹੁੰਦਾ ਸੀ ਉਹ ਉੱਧਰ ਨਹੀਂ ਜਾਂਦਾ ਸੀ ਹਨਾ। ਤੇ ਇਹ ਕੰਮ ਕਰਨਾ ਵੀ ਸੌਖਾ ਸੀ। ਜਿਵੇਂ ਹੁਣ ਇਹ ਮੈਂ ਇੱਕ ਇੱਕ ਲਾਈਨ ਬਣਾ ਰਹੀ ਹਾਂ, ਤਾਂ ਜੇ ਹੁਣ ਸੋ ਇਸ ਤਰ੍ਹਾਂ ਆਪਾਂ ਇੱਕ ਲਾਈਨ ਕੰਪਲੀਟ ਕਰਕੇ ਉਸ ਤੋਂ ਬਾਅਦ ਮੈਂ ਤੁਹਾਨੂੰ ਦੁਬਾਰੇ ਦੱਸਦੀ ਹਾਂ ਇਹ, ਕਿਉਂਕਿ ਇੱਕ ਇੱਕ ਲਾਈਨ ਕੰਪਲੀਟ ਕਰ ਰਹੀ ਹਾਂ ਤਾਂ ਕਰਕੇ ਐਂ ਲੱਗਦਾ ਹੈਗਾ ਵੀ ਇਹ ਵਾਲਾ ਕੰਮ ਕਰਨਾ ਔਖਾ ਹਨਾ। ਤਾਂ ਇਹ ਚੀਜ਼ ਮੈਨੂੰ ਬਹੁਤ ਸੌਖੀ ਲੱਗਦੀ ਆ। ਜਿਵੇਂ ਮੈਨੂੰ ਕਿਸੇ ਨੇ ਪੁੱਛਿਆ ਸੀਗਾ ਕਿ ਅਸੀਂ ਫੋਟੋ ਫਰੇਮ ਬਣਵਾਉਣਾ, ਤਾਂ ਮੈਂ ਇਹ ਬਾਲ ਹੈਂਗਿੰਗ ਬਣਾ ਰਹੀ ਹਾਂ। ਉਹ ਕਹਿੰਦੇ ਸਾਨੂੰ ਬਿਲਕੁਲ ਪੁਰਾਤਨ ਤਰੀਕੇ ਦੇ ਨਾਲ ਕੰਮ ਚਾਹੀਦਾ। ਕਹਿਣ ਦਾ ਮਤਲਬ ਸੀ ਕਿ ਉਹ ਕਹਿੰਦੇ ਸਾਨੂੰ ਪੁੱਠੇ ਪਾਸਿਓਂ ਕੰਮ ਕਰਕੇ ਦਿਓ। ਤਾਂ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਤਾਂ ਸਿੱਧੇ ਪਾਸਿਓਂ ਹੀ ਕੰਮ ਕਰਦੀ ਹਾਂ। ਤਾਂ ਉਹ ਕਹਿੰਦੇ ਨਹੀਂ, ਸਾਨੂੰ ਪੁੱਠੇ ਪਾਸਿਓਂ ਜਿਹੜਾ ਪਹਿਲਾਂ ਵਾਲਾ ਕੰਮ ਹੁੰਦਾ ਸੀ ਵੀ ਉਹ ਵਾਲਾ ਕੰਮ ਹੀ ਚਾਹੀਦਾ। ਤਾਂ ਇਹਦੇ ਵਿੱਚ ਇੱਕ ਆਪਾਂ ਅਲੱਗ-ਅਲੱਗ ਤਰ੍ਹਾਂ ਦੇ ਪੈਟਰਨ ਬਣਾਵਾਂਗੇ ਸਾਰੇ, ਜਿਵੇਂ ਬਵੰਜਾ ਬਾਗ ਦੇ ਹੁੰਦੇ ਨੇ ਉਸ ਤਰੀਕੇ ਨਾਲ। ਤਾਂ ਇਹ ਇੱਕ ਬਾਲ ਹੈਂਗਿੰਗ ਆ। ਤਾਂ ਮੈਂ ਕੋਸ਼ਿਸ਼ ਕਰੂੰਗੀ ਕਿ ਹਰ ਇੱਕ ਨਮੂਨਾ ਪੈਟਰਨ ਜੋ ਵੀ ਆਪਾਂ ਇਹਦੇ ਉੱਤੇ ਬਣਾਵਾਂਗੇ ਉਹਦੀ ਵੀਡੀਓ ਸ਼ੇਅਰ ਕਰ ਸਕੀਏ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀਆਂ ਨੇ, ਮੇਰਾ ਕੰਮ ਵਧੀਆ ਲੱਗਦਾ, ਤਾਂ ਪਲੀਜ਼ ਫੁੱਲ ਸਪੋਰਟ ਕਰੋ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ, ਵੱਧ ਤੋਂ ਵੱਧ ਵਾਚ ਕਰੋ ਬਿਨਾਂ ਸਕਿੱਪ ਕੀਤੇ, ਹਨਾ। ਤਾਂ ਇਹ ਕੁਝ ਕੁ ਭੈਣਾਂ ਪੁੱਛ ਰਹੀਆਂ ਨੇ ਕਿ ਤੁਸੀਂ ਪੁਰਾਤਨ ਜਿਹੜਾ ਪੁਰਾਣਾ ਖੱਦਰ ਹੁੰਦਾ ਘਰ ਦਾ ਬਣਿਆ ਹੋਇਆ ਉਹਦੇ ਉੱਤੇ ਬਾਗ ਰੈਡੀ ਕਰਦੇ ਹੋ? ਤਾਂ ਹਾਂਜੀ, ਅਸੀਂ ਪੁਰਾਣੇ ਬਾਗ ਖੱਦਰ ਦੇ ਉੱਤੇ ਬਾਗ ਰੈਡੀ ਕਰਕੇ ਦਿੰਨੇ ਆ। ਤੇ ਟੂਲ ਦੀਆਂ ਫੁਲਕਾਰੀਆਂ ਦੇ ਲਈ ਕਾਫੀ ਭੈਣਾਂ ਕੁਐਸਚਨ ਕਰਦੀਆਂ ਨੇ ਕਿ ਤੁਸੀਂ ਪਲੇਨ। ਸੋ ਇਸ ਤਰ੍ਹਾਂ ਅਸੀਂ ਸਾਰਾ ਕੰਮ ਜਿਹੜਾ ਕੰਪਲੀਟ ਕਰ ਲਾਂਗੇ। ਇਹ ਵਾਲੇ ਜਿਹੜੇ ਡਿਜ਼ਾਈਨ ਨੇ, ਇਹਨਾਂ ਡਿਜ਼ਾਈਨਾਂ ਨੂੰ ਪਤੰਗ ਵਾਲਾ ਡਿਜ਼ਾਈਨ ਕਹਿ ਦਿੰਦੇ ਆ। ਤਾਂ ਇਹ ਡਾਇਮੰਡ, ਜਿਵੇਂ ਆਪਾਂ ਕਹਿੰਦੇ ਹੁੰਦੇ ਡਾਇਮੰਡ ਵਾਲਾ ਹਨਾ, ਵੀ ਉਹ ਚੀਜ਼ ਬਣੀ ਹੋਈ ਹੁੰਦੀ ਆ। ਇਹਦੇ ਨਾਲ ਪੁੱਠੇ ਪਾਸਿਓਂ ਅਸੀਂ ਇਸ ਤਰੀਕੇ ਨਾਲ ਕੰਮ ਕਰਦੇ ਜਾਂਦੇ ਆ ਤਾਂ ਜਿਹੜਾ ਸਾਰਾ ਫਿਲ ਹੋ ਜਾਊਗਾ ਕੰਪਲੀਟ। ਇਸ ਤਰ੍ਹਾਂ ਧਾਗੇ ਘਟਾਉਣ ਲੱਗ ਗਏ, ਨੁੱਕਰ ਤੇ ਆ ਗਏ ਨਾ, ਨੁੱਕਰ ਤੇ ਆ ਕੇ ਧਾਗੇ ਘਟਣ ਲੱਗ ਜਾਂਦੇ ਆ। ਥੋੜਾ ਜਿਹਾ ਟੇਢਾ, ਮਤਲਬ ਟੇਢਾ ਕੰਮ ਕਰਨਾ ਪੈਂਦਾ ਇੱਥੇ।
ਮੰਮਾ ਨੇੜਿਓਂ ਦੀ ਦਿਖਾ ਦਿੰਦਾ।
ਹਾਂ, ਦਿਖਾ ਦੇ।
ਦਿਖੀ ਜਾਂਦਾ, ਮੈਂ ਜ਼ੂਮ ਕਰਤਾ।
ਮੈਂ ਹਜੇ ਤੱਕ ਪਿੱਛੋਂ ਪਲਟ ਕੇ ਨਹੀਂ ਦੇਖਿਆ ਵੀ ਕਿਵੇਂ ਸਫਾਈ ਆ ਰਹੀ ਹੈ ਜਾਂ ਨਾ ਆ ਰਹੀ ਹੈ। ਸੋ ਇਹ ਮੇਰਾ ਇੱਕ ਕੋਸ਼ਿਸ਼ ਹੈ ਦੱਸਣ ਦੀ। ਤੇ ਤੁਹਾਨੂੰ ਇੱਕ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਪੁਰਾਤਨ ਚੀਜ਼ਾਂ ਜੋ ਵੀ ਘੱਗਰੇ ਨਾਲੇ ਤੁਸੀਂ ਲੈਣਾ ਚਾਹੁੰਦੇ ਹੋ, ਤੁਸੀਂ ਵੇਖਣਾ ਚਾਹੁੰਦੇ ਹੋ, ਬਣਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਕੋਲੋਂ ਬਣਵਾ ਸਕਦੇ ਹੋ। ਪੱਖੀਆਂ ਵੀ, ਝੋਲੇ ਵੀ, ਹਰ ਇੱਕ ਚੀਜ਼ ਅਵੇਲੇਬਲ ਆ।
ਸੋ ਮੈਂ ਇਧਰੋਂ ਚੈੱਕ ਕਰਦੀ ਹਾਂ, ਇੱਥੋਂ ਲੱਗੇ ਸੀ ਆਪਾਂ, ਤਾਂ ਆਹ ਚੀਜ਼ ਇੰਨੀ ਕੰਪਲੀਟ ਹੋ ਗਈ। ਤਾਂ ਇਹਦੇ ਵਿੱਚ ਜਿਹੜਾ ਆਹ ਵਾਲਾ ਟਾਂਕਾ ਡਿਜ਼ਾਈਨ ਦੇ ਤੌਰ ਤੇ ਮੈਂ ਸਿੱਧਾ ਭਰ ਰਹੀ ਹਾਂ ਇਸ ਤਰ੍ਹਾਂ, ਠੀਕ ਹੈ। ਤਾਂ ਅਸੀਂ ਇਸ ਤਰ੍ਹਾਂ ਵੀ ਕੰਮ ਕਰ ਸਕਦੇ ਹਾਂ। ਇਹ ਵੀ ਇੱਕ ਤਰੀਕਾ ਕੰਮ ਕਰਨ ਦਾ, ਕੰਮ ਦੇ ਉੱਤੇ ਸਫਾਈ ਵੀ ਆਊਗੀ ਇਹਦੇ ਵਿੱਚ, ਕੰਮ ਨਿਬੜਦਾ ਵੀ ਬਹੁਤ ਹੈ ਇਸ ਤਰੀਕੇ ਨਾਲ ਕਰਨ ਦੇ ਨਾਲ। ਤਾਂ ਦੂਸਰਾ ਤਰੀਕਾ ਵੀ ਆਪਾਂ ਇਹਦੇ ਨਾਲ ਕਰਦੇ ਹਾਂ। ਇੱਕ ਮਿੰਟ, ਤਾਂ ਥੋੜਾ ਜਿਹਾ ਮੈਂ ਸਪੇਸ ਛੱਡ ਕੇ ਕਰ ਰਹੀ ਹਾਂ ਤਾਂ ਕਿ ਆਪਾਂ ਦਿਖਾ ਸਕਾਂ ਤੁਹਾਨੂੰ। ਜਿਵੇਂ ਹੁਣ ਆਪਾਂ ਇੱਥੋਂ ਕੰਮ ਕਰਨ ਲੱਗਾਂਗੇ, ਆਹ ਟਾਂਕਾ ਆਪਾਂ ਚੱਕ ਲਿਆ, ਤਾਂ ਪੁੱਠੇ ਪਾਸਿਓਂ ਕੰਮ ਕਰਨਾ ਇੰਨਾ ਸੌਖਾ ਸੀ। ਉਹ ਆਪਾਂ ਕੱਲੀ ਕੱਲੀ ਲਾਈਨ ਫਿਲ ਕਰੀਏ ਨਾ, ਤਾਂ ਇਹ ਕੱਲੀ ਕੱਲੀ ਲਾਈਨ ਫਿਲ ਕਰਨ ਦੀ ਲੋੜ ਨਹੀਂ। ਇਹਦੇ ਵਿੱਚ ਅਸੀਂ ਬਸ ਵੱਡਾ ਟਾਂਕਾ ਚੱਕਣਾ, ਜਿੰਨਾ ਜਿੰਨਾ ਅਸੀਂ ਛਾਪਿਆ ਹੋਇਆ ਉਨਾ ਉਨਾ ਅਸੀਂ ਚੱਕਣਾ। ਫਿਰ ਇੱਥੇ ਅਸੀਂ ਧਾਗਾ ਜਿਹੜਾ ਟੇਢਾ ਕਰਨਾ, ਇੱਥੇ ਨਹੀਂ ਕਰਦੀ ਆ, ਇੱਧਰ ਕਰਾਂਗੇ। ਸਟਾਪ ਕਰੋ। ਇਸ ਤਰ੍ਹਾਂ ਅਸੀਂ ਫਿਰ ਆ ਦੇਖੋ, ਮੈਂ ਇਹ ਦੋ ਲਾਈਨਾਂ ਪਾ ਰਹੀ ਹਾਂ ਨਾ ਵੀ ਮੈਂ ਤੁਹਾਨੂੰ ਦੱਸ ਸਕਾਂ। ਤਾਂ ਜਿਵੇਂ ਜਿਵੇਂ ਸਾਨੂੰ ਜ਼ਰੂਰਤ ਹੁੰਦੀ ਹੈ ਧਾਗਾ ਘਟਾਉਣ ਦੀ, ਅਸੀਂ ਧਾਗਾ ਘਟਾਉਂਦੇ ਜਾਂਦੇ ਹਾਂ ਟਾਂਕਾ ਇੱਕ ਇੱਕ ਕਰਕੇ। ਤਾਂ ਜਿਹੜਾ ਖੱਦਰ ਦੇ ਉੱਤੇ ਟਾਂਕੇ ਘਟਾਉਣ ਦਾ ਕੰਮ ਆ ਉਹ ਵੀ ਸੌਖਾ, ਕਿਉਂਕਿ ਮੋਟੇ-ਮੋਟੇ ਧਾਗੇ ਹੁੰਦੇ ਆ ਜੀ ਖੱਦਰ ਦੇ, ਹਨਾ। ਤਾਂ ਸਾਨੂੰ ਈਜ਼ੀਲੀ ਪਤਾ ਲੱਗ ਜਾਂਦਾ ਵੀ ਆਹ ਧਾਗਾ ਇਧਰੋਂ ਘਟੂਗਾ, ਇੱਥੋਂ ਵਧੂਗਾ। ਤੇ ਇਹਦੇ ਵਿੱਚ ਜਿਹੜਾ ਕੰਮ ਕਰਨ ਦਾ ਤਰੀਕਾ ਬਹੁਤ ਸੌਖਾ ਹੁੰਦਾ ਖੱਦਰ ਦੇ ਉੱਤੇ, ਮਤਲਬ ਚਿਨੋਨ ਨਾਲੋਂ ਚਿਨੋਨ ਨਾਲੋਂ ਸ਼ਿਫੋਨ ਦੇ ਦੁਪੱਟਿਆਂ ਨਾਲੋਂ। ਮੈਂ ਆ ਤੁਹਾਨੂੰ ਦਿਖਾ ਰਹੀ ਹਾਂ, ਦੇਖੋ ਆ ਜਿਹੜੇ ਆਪਾਂ ਦੋ ਤਿੰਨ ਟਾਂਕੇ ਪਾਏ ਸੀ, ਮੈਂ ਸਿਰਫ ਤੁਹਾਨੂੰ ਦਿਖਾਉਣ ਵਾਸਤੇ ਪਾਏ ਨੇ ਇਹ। ਤਾਂ ਇਹ ਅਸੀਂ ਇਸ ਤਰੀਕੇ ਨਾਲ ਪਾ ਸਕਦੇ ਹਾਂ। ਹਾਂਜੀ, ਅੱਜ ਵਾਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੰਨਾ ਕੁ ਬਣਾ ਕੇ ਦੱਸਿਆ, ਕਿਉਂਕਿ ਇਹ ਕੰਮ ਬਹੁਤ ਬਰੀਕ ਹੁੰਦਾ ਤਾਂ ਇਹਦੇ ਉੱਤੇ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ। ਪੰਜ ਜਾਂ ਦਸ ਮਿੰਟਾਂ ਦੀ ਵੀਡੀਓ ਦੇ ਵਿੱਚ ਅਸੀਂ ਕੰਪਲੀਟ ਡਿਜ਼ਾਈਨ ਤਾਂ ਨਹੀਂ ਕਰ ਸਕਦੇ, ਪਰ ਜਦੋਂ ਵੀ ਇਹ ਪੂਰਾ ਹੋ ਗਿਆ ਮੈਂ ਤੁਹਾਨੂੰ ਦਿਖਾਉਂਗੀ ਜ਼ਰੂਰ। ਮੇਰੇ ਦੱਸਣ ਦਾ ਤਰੀਕਾ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ। ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ। ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ।